ਨਾਈਵਾਲਾ ਰੋਡ ਤੇ 2 ਸਾਲ ਪਹਿਲਾਂ ਸੀਲ ਹੋਈ ਦਵਾਈਆਂ ਬਣਾਉਣ ਦੀ factory ਦੇ ਬਾਹਰ ਦਵਾਈਆਂ ਨੂੰ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੈ। ਸੀਲ ਹੋਈ factory ਦੇ ਬਾਹਰ ਭਾਰੀ ਮਾਤਰਾ ਵਿੱਚ ਪਈਆਂ ਦਵਾਈਆਂ ਤੇ ਅੱਗ ਲੱਗਣ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋਏ ਹਨ। ਸਿਹਤ ਵਿਭਾਗ ਅਤੇ ਪੁਲਿਸ ਇਸ ਸੰਬੰਧੀ ਜਾਂਚ ਵਿੱਚ ਜੁਟੀ ਹੋਈ ਹੈ।
ਸਰ, ਨਈਵਾਲਾ ਰੋਡ 'ਤੇ ਇੱਕ ਨਾ ਪਿਛਲੇ 2 ਸਾਲ ਪਹਿਲਾਂ ਇੱਕ ਐਲਜਨ ਫਾਰਮਾਸਿਊਟੀਕਲ ਪ੍ਰਾਈਵੇਟ ਲਿਮਟਿਡ ਫਰਮ ਚੱਲ ਰਹੀ ਸੀ, ਮੈਨੂਫੈਕਚਰਿੰਗ ਫਰਮ ਸੀਗੀ ਡਰੱਗ ਦੀ, ਜਿਹਦੇ ਵਿੱਚ 30/6/24 ਨੂੰ ਇੱਕ ਇਹਦੇ ਰੇਡ ਹੋਈ ਸੀਗੀ ਪੁਲਿਸ ਨਾਲ, ਤਾਂ ਉਹ ਇਹਨਾਂ ਤੋਂ ਰਿਕਵਰੀ ਹੋਈ ਸੀ ਕੁਝ ਡਰੱਗ ਦੀ। ਉਹਦੇ ਰਿਗਾਰਡਿੰਗ ਇਹਨਾਂ ਦੇ FIR ਹੋ ਗਈ ਸੀ ਅਤੇ ਡਿਪਾਰਟਮੈਂਟ ਨੇ ਫਰਮ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਸੀ ਵਾਈਡ ਆਰਡਰ 21/1/25 ਨੂੰ। ਅਤੇ ਉਹਦੇ ਤਹਿਤ ਇਹ ਉੱਥੇ ਹੁਣ ਲਾਇਸੈਂਸ ਸੀ ਉਹ ਰੱਦ ਹੋ ਗਏ ਸੀ ਅਤੇ ਕੋਈ ਮੈਨੂਫੈਕਚਰਿੰਗ ਇਹਨਾਂ ਦੀ ਜਿਹੜੀ ਫੈਸਿਲਿਟੀ ਕੋਈ ਵੀ ਵਰਕਿੰਗ 'ਚ ਨਹੀਂ ਸੀਗੀ। ਉਹ factory ਬੰਦ ਪਈ ਸੀ ਅਤੇ ਉਹਦੇ ਵਿੱਚ ਕੁਛ ਜਦੋਂ ਮੈਨੂਫੈਕਚਰਿੰਗ ਇਹਨਾਂ ਦੀ ਬੰਦ ਹੋ ਗਈ, ਕੁਛ ਰਾ ਮਟੀਰੀਅਲ ਜਾਂ ਐਕਸਪਾਇਰਡ ਡਰੱਗ ਜਾਂ ਕੁਛ ਵੀ ਉਹ ਬਚਿਆ ਹੋਇਆ ਮਟੀਰੀਅਲ ਪਿਆ ਸੀ, ਕੁਛ ਪੈਕਿੰਗ ਮਟੀਰੀਅਲ ਸੀ, ਅਤੇ ਉਹਦੇ ਵਿੱਚ ਰਾਤ ਕੋਈ ਇਹਨਾਂ ਦੇ ਲਾਈਨ ਜਾਂਦੀ ਸੀਗੀ ਉੱਪਰ factory ਦੇ ਉੱਪਰ ਦੀ, ਉੱਥੇ ਇਹਨਾਂ ਨੇ ਬਾਹਰ ਕੱਢ ਕੇ ਡਿਸਪੋਜ਼ਲ ਲਈ ਡਰੱਗਜ਼ ਰੱਖੀਆਂ ਹੋਈਆਂ ਸੀਗੀਆਂ ਇਹ, ਤਾਂ ਉਹਦਾ ਕੋਈ ਸ਼ੋਰਟ ਸਰਕਟ I think ਉਹ ਕਹਿੰਦੇ ਉਹਨਾਂ ਦੇ ਕਹਿਣ ਮੁਤਾਬਕ ਇਹ ਜਿਹੜੀ ਹੈਗੀ ਆ ਅੱਗ ਉਹਨੇ ਫਾਇਰ ਕੈਚ ਕਰ ਲਈ ਜਿਹੜੀ ਗੁੱਡਸ ਹੈਗੀਆਂ ਸੀਗੀਆਂ ਉੱਥੇ।
ਸਰ, ਕਿਹੜੀ ਕਿਹੜੀ ਮੈਡੀਸਨ ਸੀਗੀ ਸਰ ਉਸ ਦੇ ਵਿੱਚ?
ਇਹ ਉਹਦੇ ਵਿੱਚ ਜ਼ਿਆਦਾ ਤਾਂ ਹੁਣ ਉਹ ਬਰਨਟ ਮਟੀਰੀਅਲ ਸੀਗਾ ਜੀ, ਅਨਆਇਡੈਂਟੀਫਾਈਏਬਲ ਹੈਗਾ ਸੀਗਾ। ਤਾਂ ਕੁਛ ਡਰੱਗਜ਼ ਜਿਵੇਂ ਇੱਕ ਦੀ ਪ੍ਰੀਗਾਬਲਿਨ 75 mg ਜੋ ਸਾਨੂੰ ਥੋੜ੍ਹਾ ਬਹੁਤ ਪੜ੍ਹਿਆ ਗਿਆ, ਰੀਡ ਆਊਟ ਹੋਇਆ, ਉਹ ਸੀਗੇ ਕੁਛ, ਅਤੇ ਬਾਕੀ ਇੰਜੈਕਸ਼ਨ ਸੀਗੇ ਜਿਹੜੇ ਆਪਣੇ ਆਹ ਨਿਊਰੋਬੀਨ ਆਪਾਂ ਕਹਿੰਦੇ ਮਿਥਾਈਲ ਕੋਬਾਲਾਮਿਨ ਵਗੈਰਾ ਦੇ। ਇੱਦਾਂ ਜ਼ਿਆਦਾ ਡਰੱਗਜ਼ ਇੱਦਾਂ ਦੀਆਂ ਹੀ ਲੱਗੀਆਂ। ਕੋਈ ਨਾਰਕੋਟਿਕ ਦੀ ਇਹਨਾਂ ਕੋਲ ਨਾ ਤਾਂ ਕੋਈ ਪਹਿਲਾਂ ਪਰਮਿਸ਼ਨ ਸੀ, ਨਾ ਸਾਨੂੰ ਉੱਥੇ ਕੋਈ ਨਾਰਕੋਟਿਕ ਦੀ ਐਜ਼ ਸੱਚ ਡਰੱਗਜ਼ ਮਿਲੀ। ਹਾਂਜੀ,
ਸਰ, ਕਿੰਨੇ ਜਣੇ ਦੀ ਟੀਮ ਸੀ ਤੁਹਾਡੀ?
ਸਾਡੇ ਜੀ ਤਿੰਨ ਟੋਟਲ ਅਸੀਂ ਹੈਗੇ ਸੀ। ਸਾਡੇ ਸੀਨੀਅਰ ਨੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਸ੍ਰੀ ਅਮਰਦੀਪ ਵਰਮਾ ਜੀ, ਉਹ ਸੰਗਰੂਰ ਤੋਂ ਉਹਨਾਂ ਦੀ ਡਿਊਟੀ ਲੱਗੀ ਸੀ ਹੈੱਡ ਆਫਿਸ ਰਾਹੀਂ। ਇੱਕ ਇਕਾਂਤ ਪੀਆ ਸਿੰਗਲਾ ਜੀ ਸੰਗਰੂਰ ਦੇ ਡਰੱਗ ਇੰਸਪੈਕਟਰ, ਇੱਕ ਮੇਰੀ, ਤਿੰਨ ਜਣਿਆਂ ਦੀ ਸਾਡੀ ਟੀਮ ਸੀ, ਨਾਲ ਪੁਲਿਸ ਅਥਾਰਟੀ ਸੀਗੀ SHO city Barnala.
ਤੇ ਸਰ, ਤੁਹਾਡੇ ਵੱਲੋਂ ਜਿਹੜੀ ਹੈਗੀ ਹੈ ਕੀ ਲਿਖ ਕੇ ਭੇਜਿਆ ਗਿਆ ਉੱਪਰ, ਇਸ ਬਾਰੇ ਕੀ ਕਾਰਵਾਈ?
ਇਹਦੇ ਰਿਗਾਰਡਿੰਗ ਤਾਂ ਜਿਹੜੀ ਸੀ ਅਸੀਂ ਜਾ ਕੇ ਮੌਕੇ 'ਤੇ ਉੱਥੇ ਜਿਹੜੇ ਪ੍ਰੋਪਰਟੀ ਦੇ ਓਨਰ ਸੀ ਦਿਨੇਸ਼ ਬੰਸਲ, ਉਹ ਮੌਕੇ 'ਤੇ ਪਹੁੰਚ ਗਏ ਸੀਗੇ, ਅਸੀਂ ਪਹੁੰਚ ਗਏ ਸੀਗੇ, SHO ਸਾਹਿਬ ਆ ਗਏ ਸੀਗੇ ਅਤੇ ਉੱਥੇ ਜਾ ਕੇ ਸਾਰੀ ਇਹਦੀ ਦੇਖਿਆ ਸੀ ਵੀ ਜਦੋਂ ਜਦੋਂ ਅਸੀਂ ਪਹੁੰਚੇ ਉਹ ਤਾਂ ਸਾਰੀ ਬਰਨਟ ਆਊਟ ਹੋ ਚੁੱਕੀ ਸੀ। ਸਾਨੂੰ ਐਗਜੈਕਟ ਰੀਜ਼ਨ ਤਾਂ ਨਹੀਂ ਅਸੀਂ ਕੁਛ ਕਹਿ ਸਕਦੇ ਵੀ ਕਿਹਦੇ ਕਰਕੇ ਇਹ ਅੱਗ ਲੱਗੀ ਹੈ, ਪਰ ਜਦੋਂ ਅਸੀਂ ਜਾ ਕੇ ਦੇਖਿਆ ਤਾਂ ਇਹ ਸਾਰਾ ਬਰਨਟ ਮਟੀਰੀਅਲ ਸੀਗਾ, ਤਾਂ ਅਸੀਂ ਉਹ ਸਾਰਾ ਨੋਟ ਡਾਊਨ ਕਰ ਲਿਆ, ਇੱਕ ਸਟੇਟਮੈਂਟ ਲੈ ਲਈ ਹੈ ਜਿਹੜੇ ਓਨਰ ਸੀਗੇ ਪ੍ਰੋਪਰਟੀ ਦੇ ਉਹਨਾਂ ਦੀ, ਵੀ ਇਹ ਕਹਿੰਦੇ ਮੈਨੂੰ ਰਾਤ ਮੈਂ ਪਤਾ ਲੱਗਿਆ ਵੀ ਇੱਥੇ ਅੱਗ ਲੱਗ ਗਈ ਹੈ ਅਤੇ ਮੈਨੂੰ ਵੀ ਰਾਤ ਫੋਨ ਮੈਸੇਜ ਕਾਲ ਆ ਰਹੇ ਸੀ। ਫਿਰ ਅਰਲੀ ਮੋਰਨਿੰਗ ਮੈਂ ਜਾ ਕੇ ਸਾਰਾ ਕਵਰ ਅਪ ਕਰਕੇ ਸਾਰਾ ਅਸੀਂ ਰਿਪੋਰਟ ਬਣਾਤੀ, ਹਾਇਰ ਅਥਾਰਟੀ ਨੂੰ ਭੇਜ ਦਾਂਗੇ। ਉਸ ਤੋਂ ਬਾਅਦ ਜਿਹੜੀ ਜੋ ਵੀ ਡਿਪਾਰਟਮੈਂਟ ਦੀ ਇੰਸਟਰਕਸ਼ਨ ਹੋਣਗੀ ਉਹਦੇ ਅਕੋਰਡਿੰਗ ਕਾਰਵਾਈ ਹੋ ਜਾਏਗੀ ਜੀ।
ਸਰ, ਸਟੇਟਮੈਂਟ ਕਿਹਦੀ ਲਿਖੀ ਗਈ ਹੈ ਇਸ?
ਜਿਹੜੇ ਓਨਰ ਸੀਗੇ ਪ੍ਰੋਪਰਟੀ ਦਿਨੇਸ਼ ਬੰਸਲ।
ਕੀ ਨਾਮ ਹੈ ਉਹਨਾਂ ਦਾ?
ਦਿਨੇਸ਼ ਬੰਸਲ।
ਇਹ ਜੀ 4 ਦਸੰਬਰ ਦੀ ਗੱਲ ਆ, ਸਾਡੇ ਕੋਲ ਸੂਚਨਾ ਆਈ ਸੀਗੀ ਸ਼ਾਮ ਦੇ 8:30 ਵਜੇ ਵੀ ਜਿਹੜੇ factory ਦੇ ਬਾਹਰ ਵੇਸਟ ਮਟੀਰੀਅਲ ਪਿਆ ਗਾ, ਉਹਨੂੰ ਅਚਾਨਕ ਅੱਗ ਲੱਗ ਗਈ, ਵੀ ਤੁਸੀਂ ਕਿਰਪਾ ਕਰਕੇ ਅੱਗ ਨੂੰ ਕੰਟਰੋਲ ਕਰੋ ਆ ਕੇ।
ਤੇ ਸਰ, ਕਿੰਨੀਆਂ ਗੱਡੀਆਂ ਗਈਆਂ ਸੀ?
ਇਹ ਆਪਾਂ ਪਹਿਲਾਂ QR ਵੀ ਛੋਟੀ ਜੀਪ ਆ ਜੀ ਆਪਣੇ ਕੋਲੇ, ਵੀ ਜਲਦੀ ਪਹੁੰਚੇ, ਉਹਨੂੰ ਉੱਥੇ ਭੇਜਿਆ ਸੀਗਾ, ਉਹਨੇ ਕੰਟਰੋਲ ਕੀਤੀ। ਉਸ ਤੋਂ ਬਾਅਦ ਇੱਕ ਵੱਡਾ ਫਾਇਰ ਟੈਂਡਰ ਗਿਆ ਜੀ।
ਕਿੰਨੀ ਕੁ ਅੱਗ, ਕਿੰਨੀ ਭਿਆਨਕ ਸੀ?
ਇਹ ਜੀ ਸਾਰਾ ਵੇਸਟ ਮਟੀਰੀਅਲ ਸੀਗਾ, ਜਿਵੇਂ ਮੈਡੀਕਲ ਦਾ ਵੇਸਟ ਹੁੰਦਾ ਗਾ, ਜਿਵੇਂ ਸਾਰਾ। ਐਕਚੁਅਲੀ 2 ਸਾਲ ਤੋਂ ਤਾਂ factory ਬੰਦ ਆ ਜੀ ਇਹ।
ਹਾਂਜੀ।
ਉਹ ਪੁਰਾਣਾ ਮਟੀਰੀਅਲ ਸੀਗਾ, ਉਹਦੇ 'ਚ ਅੱਗ ਲੱਗੀ ਹੋਈ ਸੀ। ਇਹ ਲਗਭਗ ਇੱਕ ਕਮਰੇ ਜਿੰਨਾ ਸੀਗਾ ਸਮਾਨ ਬਾਹਰ ਕੱਢਿਆ ਹੋਇਆ ਸੀ ਉਹਨਾਂ ਨੇ, ਉਹ 'ਚ ਅੱਗ ਸੀਗੀ।
ਕੀ ਕਾਰਨ ਹੋ ਸਕਦਾ ਸਰ ਅੱਗ ਦਾ?
ਕਾਰਨ ਤਾਂ ਜੀ ਦੇਖੋ, ਇਹਦੇ ਵਿੱਚ ਸਪੌਂਟੇਨੀਅਸ ਕੰਬਸਸ਼ਨ ਵੀ ਕਹਿ ਸਕਦੇ ਹਾਂ ਵੀ ਆਪਣੇ ਆਪ ਹੀ ਅੱਗ ਲੱਗ ਜਾਂਦੀ ਹੈ, ਜਾਂ ਕਈ ਵਾਰ ਕੋਈ ਜਿਵੇਂ ਵੇਸਟ ਮਟੀਰੀਅਲ ਪਿਆ, ਉਹਨਾਂ ਨੂੰ ਜੇ ਖਤਮ ਕਰਨ ਵਾਸਤੇ ਵੀ ਅੱਗ ਲਾ ਦਿੰਦੇ ਨੇ।
ਇਹ ਸਰ factory ਦੇ ਬਾਹਰ ਸੀ ਕਿ factory ਦੇ ਅੰਦਰ ਸੀਗਾ?
ਇਹ factory ਦੇ ਅੰਦਰ, ਬਾਉਂਡਰੀ ਦੇ ਅੰਦਰ ਹੀ ਹੈਗਾ ਜੀ।
ਬਾਉਂਡਰੀ ਦੇ।
ਹਾਂਜੀ।
ਡੀਐਸਪੀ ਸਿਟੀ Barnala ਸਤਵੀਰ ਸਿੰਘ ਬੈਂਸ ਨਾਲ ਇਸ ਸੰਬੰਧੀ ਗੱਲਬਾਤ ਕੀਤੀ ਤਾਂ ਉਹਨਾਂ ਦਾ ਕਹਿਣਾ ਹੈ ਕਿ ਨਈਵਾਲਾ ਰੋਡ ਤੇ ਕਿਸੇ ਮਟੀਰੀਅਲ ਨੂੰ ਅੱਗ ਲੱਗੀ ਹੈ। ਉਹਨਾਂ ਕਿਹਾ ਕਿ ਮੌਕੇ ਤੇ ਜ਼ਮੀਨ ਦੇ ਮਾਲਕ ਦਿਨੇਸ਼ ਬੰਸਲ ਦੀ ਸਟੇਟਮੈਂਟ ਲਿਖਣ ਤੋਂ ਬਾਅਦ ਰਿਪੋਰਟ ਹਾਈ ਅਥਾਰਟੀ ਨੂੰ ਭੇਜੀ ਜਾ ਰਹੀ ਹੈ।
ਮੇਰੇ ਕੋਲ ਪ੍ਰੈਸ ਰਾਹੀਂ ਇਹ ਜਾਣਕਾਰੀ ਆਈ ਹੈ ਕਿ ਉੱਥੇ ਇੱਕ ਜਿਹੜੀ ਫਾਰਮਾਸਿਊਟੀਕਲ ਦੀ factory ਸੀ, ਉਹ ਜਿਹੜੀ ਕਿ ਡਰੱਗ ਇੰਸਪੈਕਟਰ ਵੱਲੋਂ ਸੀਲ ਕੀਤੀ ਗਈ ਸੀ। ਅਲਜ਼ਾਨ ਫਾਰਮਾਸਿਊਟੀਕਲ ਨਾਮ ਦੀ ਕੰਪਨੀ ਵੱਲੋਂ ਉੱਥੇ ਪਹਿਲਾਂ ਮੈਨੂਫੈਕਚਰਿੰਗ ਦਾ ਕੰਮ ਕੀਤਾ ਜਾ ਰਿਹਾ ਸੀਗਾ ਅਤੇ ਹੁਣ ਕੁਛ ਜਾਣਕਾਰੀ ਸਾਹਮਣੇ ਆਈ ਸੀ ਕਿ ਉੱਥੇ ਕੁਛ ਮਟੀਰੀਅਲ ਨੂੰ ਅੱਗ ਲਗਾਈ ਗਈ ਹੈ। ਸੋ ਇਹਦੇ ਬਾਰੇ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਕਿ FIR ਹੋਣ ਤੋਂ ਬਾਅਦ ਇਹ ਡਰੱਗ ਇੰਸਪੈਕਟਰ ਦੇ ਬਿਆਨ 'ਤੇ ਉਦੋਂ FIR ਹੋਈ ਸੀ ਅਤੇ ਡਰੱਗ ਇੰਸਪੈਕਟਰ ਵੱਲੋਂ ਹੀ ਇਹਨੂੰ ਸੀਲ ਕੀਤਾ ਗਿਆ ਸੀਗਾ ਅਤੇ ਹੁਣ ਉਹਨਾਂ ਵੱਲੋਂ ਹੀ ਇਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜੇਕਰ ਸਾਨੂੰ ਉਹਨਾਂ ਵੱਲੋਂ ਕੋਈ ਆਉਂਦਾ ਗਾ ਕੋਈ ਕ੍ਰਿਮੀਨਲ ਐਕਟ ਬਾਰੇ ਅਤੇ ਕੋਈ ਕੋਗਨੀਜੇਬਲ ਅਫੈਂਸ ਬਣਦਾ ਤਾਂ ਆਪਾਂ ਉਹਦੇ ਉੱਤੇ ਬਣਦੀ ਕਾਰਵਾਈ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।